ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Sahib Pagri Centre Batala ਤੇ। ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ Part three ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਚੌਥੇ ਲੜ ਬਾਰੇ, ਚੌਥਾ ਲੜ ਕਿਸ ਤਰੀਕੇ ਦੇ ਨਾਲ ਤੁਸੀਂ ਰੱਖਣਾ ਹੈ। ਬਹੁਤ ਹੀ ਵਧੀਆ ਸੋਹਣੇ ਤਰੀਕੇ ਦੇ ਨਾਲ patiala shahi pagg di shape ਤਿਆਰ ਕਰਾਂਗੇ। ਹਾਂਜੀ ਮਿੱਤਰੋ, ਪੱਗ ਦੀ ਪੂਣੀ ਕਰਾਂਗੇ, ਡਬਲ ਸਾਈਡ ਥੱਲੇ, ਸਿੰਗਲ ਸਾਈਡ ਉੱਪਰ। ਇਸ ਤਰੀਕੇ ਦੇ ਨਾਲ ਪਿੱਛੇ ਵਾਲਾ ਪੱਲਾ ਤੇ ਅੱਗੇ ਵਾਲਾ ਪੱਲਾ, ਇਹਨਾਂ ਦੋਨਾਂ ਪੱਲਿਆਂ ਨੂੰ ਅਸੀਂ ਮਿਲਾ ਦੇਵਾਂਗੇ। ਮਿਲਾਤਾ। ਹੁਣ ਵੀਰੋ ਅਸੀਂ ਇਹਦੀ ਪੋਜੀਸ਼ਨ ਦੇਖਣੀ, ਇਹਦੀ ਪੋਜੀਸ਼ਨ ਬਿਲਕੁਲ ਸੈਂਟਰ ਵਾ, ਕਿਤੋਂ ਲੜ ਨੂੰ ਆਪਾਂ ਨੂੰ ਭਾਰਾ ਕਰਨ ਦੀ ਲੋੜ ਨਹੀਂ। ਜਿਹੜਾ ਲੜ ਉੱਪਰ ਨੂੰ ਗਿਆ ਵਾ, ਜਿਹੜਾ ਲੜ ਵੀਰੋ ਉੱਪਰ ਨੂੰ ਗਿਆ ਵਾ, ਉਹਨੂੰ ਅਸੀਂ ਮਿਕਸ ਕਰ ਲੈਣਾ। ਇਸ ਤਰੀਕੇ ਨਾਲ ਮਿਕਸਿੰਗ ਵਿੱਚ ਲੈ ਆਵਾਂਗੇ, ਮਿਕਸ ਕਰਾਂਗੇ, ਪੱਲੇ ਨੂੰ ਜ਼ਿਆਦਾ ਮੋਟਾ ਨਹੀਂ ਕਰਨਾ। ਫਿਰ ਉਸੇ ਤਰੀਕੇ ਦੇ ਨਾਲ ਇੱਥੇ ਅਸੀਂ ਪੁਆਇੰਟ ਬਣਾਇਆ, ਖਿੱਚ ਕੇ ਪੁਆਇੰਟ ਦੇ ਨਾਲ ਇੱਦਾਂ ਸੱਜੇ ਪਾਸੇ ਜਿੱਥੇ ਅਸੀਂ ਇੱਕ ਦੋ ਲੜ ਲਗਾਇਆ, ਤੀਜਾ ਲੜ ਸੱਜੇ ਪਾਸੇ ਲੱਗਣਾ, ਉਹਨੂੰ ਟਾਈਟ ਕਰਕੇ ਇੱਥੋਂ ਅਸੀਂ ਇੱਕ ਇੱਕ ਇੰਚੀ ਦੇ ਗੈਪ ਲੈ ਕੇ ਆਵਾਂਗੇ। ਹੁਣ ਅਸੀਂ ਇਹਨੂੰ ਖਿੱਚਾਂਗੇ, ਬਰੀਕ ਤੋਂ ਬਰੀਕ ਸਾਈਡ ਖਿੱਚਣੀ ਆ, ਪੱਗ ਨੂੰ ਟਾਈਟ ਕਰੋ, ਇਦਾਂ ਪੱਗ ਦੀ ਸ਼ੇਪ ਬਣਾਵਾਂਗੇ, ਚਾਰਾਂ ਉਂਗਲਾਂ ਦੇ ਨਾਲ ਗੁਲਾਈ ਕਰਾਂਗੇ, ਖਿੱਚ ਕੇ ਪੱਗ ਨੂੰ ਟਾਈਟ ਕਰਕੇ ਉਸੇ ਤਰੀਕੇ ਦੇ ਨਾਲ ਅਸੀਂ ਮੈਥਡ ਲਗਾਵਾਂਗੇ ਜਿਸ ਤਰ੍ਹਾਂ ਅਸੀਂ ਬਾਕੀ ਵੀਡੀਓ ਵਿੱਚ ਲਗਾਇਆ ਸੀ। ਇੱਥੋਂ ਲਾਗੋਂ ਫੜ ਕੇ ਅੰਗੂਠੇ ਦੇ ਨਾਲ ਉਸ ਪੁਆਇੰਟ ਉੱਤੇ ਲੈ ਜਾਓ। ਇਸ ਪੁਆਇੰਟ ਉੱਤੇ ਅਸੀਂ ਆ ਗਏ, ਇੱਥੇ ਦੱਬ ਲਗਾ ਕੇ ਅੱਧੀ ਇੰਚੀ ਅੱਗੇ ਨੂੰ ਵਧਾ ਕਰਕੇ ਇਹਨੂੰ ਥੋੜਾ ਥੋੜਾ ਡਾਊਨ ਲੈ ਆਓ, ਅੰਗੂਠੇ ਨੂੰ ਥੋੜਾ ਜਿਹਾ ਅੰਦਰ ਕਰਕੇ ਇਸ ਤਰੀਕੇ ਦੇ ਨਾਲ ਇਹਨੂੰ ਗਾਂਹ ਨੂੰ ਵਧਾ ਦਿਓ। ਹੁਣ ਜਿੱਥੋਂ ਅਸੀਂ ਅੰਗੂਠੇ ਦੇ ਨਾਲ ਫੋਲਡ ਕੀਤਾ, ਉਹਦੀ ਬੈਕ ਸਾਈਡ ਤੋਂ ਬਰੀਕ ਤੋਂ ਬਰੀਕ ਸਾਈਡ ਖਿੱਚਣੀ ਅਸੀਂ, ਉਹ ਤੁਸੀਂ ਨਹੁੰ ਦੇ ਨਾਲ ਇਸ ਤਰੀਕੇ ਦੇ ਨਾਲ ਖਿੱਚੋ। ਬਰੀਕ ਹੀ ਸਾਈਡ ਅੱਗੇ ਤੁਹਾਡੀ ਆਉਣੀ ਚਾਹੀਦੀ ਹੈ, ਜ਼ਿਆਦਾ ਸਾਈਡ ਮੋਟੀ ਨਹੀਂ ਕਰਨੀ, ਉਹ ਸਾਈਡ ਨੂੰ ਅੱਗੇ ਤੱਕ ਲੈ ਜਾਓ। ਚਾਰਾਂ ਉਂਗਲਾਂ ਦੇ ਨਾਲ ਅਸੀਂ ਇਹਦੀ ਗੁਲਾਈ ਕਰਾਂਗੇ ਉੱਪਰ ਨੂੰ, ਉੱਪਰ ਵਾਲੀ ਸਾਈਡ ਦੀ ਇਸ ਤਰੀਕੇ ਨਾਲ ਅਸੀਂ ਗੁਲਾਈ ਕਰ ਲਈ ਚਾਰਾਂ ਉਂਗਲਾਂ ਦੇ ਨਾਲ। ਜਿਸ ਤਰ੍ਹਾਂ ਤੁਹਾਨੂੰ ਬਾਕੀ ਵੀਡੀਓ ਵਿੱਚ ਦੱਸਿਆ ਸੀਗਾ Part three ਦੇ ਵਿੱਚ, ਇਸ ਤਰੀਕੇ ਨਾਲ ਤੁਸੀਂ ਉਸੇ ਤਕਨੀਕ ਨੂੰ ਅਜਮਾਉਣਾ ਹੈ, ਇੱਕ ਉਂਗਲ ਅੰਦਰ ਇੱਕ ਉਂਗਲ ਉਂਗਲ ਬਾਹਰ, ਇਸ ਤਰ੍ਹਾਂ ਇਹਨੂੰ ਫੋਲਡ ਕਰੋ, ਇਹਨੂੰ ਇਦਾਂ ਫੋਲਡ ਕਰੀ ਜਾਓ, ਸੱਜੇ ਹੱਥ ਪੱਲਾ ਫੜ ਕੇ ਖੱਬੇ ਹੱਥ ਨਾਲ ਪੱਲੇ ਨੂੰ ਅੰਦਰ ਨੂੰ ਹਲਕਾ ਹਲਕਾ ਫੋਲਡ ਕਰੀ ਜਾਓ। ਜਦੋਂ ਇੱਥੇ ਤੱਕ ਆ ਜਾਏਗਾ ਫਿਰ ਅੰਗੂਠੇ ਦੇ ਨਾਲ ਹਲਕਾ ਜਿਹਾ ਇਹਨੂੰ ਅੰਦਰ ਨੂੰ ਪਿੰਚ ਕਰਨਾ, ਇਸ ਤਰੀਕੇ ਨਾਲ ਪਿੰਚ ਕਰਨਾ। ਇੱਥੋਂ ਦੱਬ ਲਗਾਉਣੀ ਹੈ ਤਾਂ ਜੋ ਪੱਗ ਇੱਥੋਂ ਚੁੰਝ ਬਣੀ, ਪਿੱਛੋਂ ਚੁੰਝ ਬਣਨੀ ਚਾਹੀਦੀ ਹੈ, ਕੋਈ ਚੱਕਰ ਨਹੀਂ। ਪੱਗ ਨੂੰ ਥੋੜ੍ਹਾ ਥੋੜ੍ਹਾ ਦੱਬਾਂਗੇ ਇਹਨੂੰ ਅਸੀਂ, ਜਿੱਦਾਂ ਬਾਕੀਆਂ ਦੇ ਵਿੱਚ ਅਸੀਂ ਫੁੱਲ ਫੁੱਲ ਗੈਪ ਦਿੱਤਾ ਵਾ, ਇਹਨੂੰ ਵੀ ਅਸੀਂ ਫੁੱਲ ਗੈਪ ਦੇ ਨਾਲ ਇਸ ਤਰੀਕੇ ਦੇ ਨਾਲ ਪੂਰਾ ਬਿਠਾ ਦੇਵਾਂਗੇ। ਪਟਿਆਲਾ ਸ਼ਾਹੀ ਸ਼ੇਪ ਅਸੀਂ ਬੰਨ ਰਹੇ ਹਾਂ, full patiala shahi. ਇਹਨੂੰ ਪੂਰਾ ਇਦਾਂ ਇਸ ਤਰੀਕੇ ਦੇ ਨਾਲ ਬੈਂਡ ਕਰਕੇ ਡੇਢ ਇੰਚੀ ਦਾ ਗੈਪ ਬਣਾ ਕੇ ਪੱਲਾ ਟਾਈਟ ਕਰਕੇ ਘੁਮਾ ਦੇਵਾਂਗੇ। ਇਸ ਤਰੀਕੇ ਨਾਲ ਸੱਜੇ ਬੈਕ ਸਾਈਡ ਤੋਂ ਅਸੀਂ ਇਹਨੂੰ ਫੋਲਡ ਕਰਾਂਗੇ। ਹੁਣ ਅਸੀਂ ਆਪਣੇ ਚਾਰ ਲੜ ਵੀਡੀਓ ਲੱਗ ਚੁੱਕੇ ਨੇ, ਇਹਨਾਂ ਦੀ ਅਸੀਂ ਸਫਾਈ ਕਰਾਂਗੇ। ਜਿਹੜੇ ਲੜ ਆਪਣੇ ਥੱਲੇ ਨੂੰ ਆ ਰਹੇ ਨੇ ਉਹਨਾਂ ਨੂੰ ਤਾਂ ਨੂੰ ਇਸ ਤਰੀਕੇ ਦੇ ਨਾਲ ਕਰਾਂਗੇ, ਸਿਲਾਈ ਅੰਦਰ ਰੱਖ ਕੇ ਸਿਲਾਈ ਦੇ ਨਾਲ ਇਸ ਤਰੀਕੇ ਨਾਲ ਜਿੱਧਰ ਨੂੰ ਸਿਲਾਈ ਜਾਣੀ ਹੈ ਉਧਰ ਨੂੰ ਅਸੀਂ ਸਿਲਾਈ ਦਾ ਝੁਕਾਅ ਰੱਖਾਂਗੇ। ਜੇ ਪਿੱਛੋਂ ਸਿਲਾਈ ਆਉਣੀ ਹੈ, ਸਿਲਾਈ ਅੱਗੇ ਨੂੰ ਝੁਕਾਅ ਹੋਵੇਗਾ ਸਿਲਾਈ ਦਾ। ਹੁਣ ਅਸੀਂ ਉੱਪਰ ਵਾਲੇ ਲੜ ਵੀ ਨਾਲ ਨਾਲ ਸਾਫ਼ ਕਰੀ ਜਾਵਾਂਗੇ। ਇਹ ਆਪਣਾ ਸੱਜੇ ਪਾਸੇ ਤੀਜਾ ਲੜ, ਖੱਬੇ ਪਾਸੇ ਚੌਥਾ ਲੜ, ਇਸ ਤਰੀਕੇ ਨਾਲ ਅਸੀਂ ਸਫਾਈ ਕਰਾਂਗੇ। ਸਿਲਾਈ ਅੰਦਰ ਆ ਕੇ ਸਿਲਾਈ ਇਸ ਤਰੀਕੇ ਨਾਲ ਇਹਨੂੰ ਸਫਾਈ ਵਿੱਚ ਲੈ ਕੇ ਆਵਾਂਗੇ। ਜਿੱਧਰ ਨੂੰ ਸਿਲਾਈ ਦੀ ਸਫਾਈ ਕਰਨੀ ਹੈ, ਸਿਲਾਈ ਦਾ ਬੈਂਡ ਉਧਰ ਨੂੰ ਹੋਣਾ ਚਾਹੀਦਾ। ਜੇ ਪਿੱਛੋਂ ਸਫਾਈ ਕਰਨੀ ਹੈ, ਸਫਾਈ ਅੱਗੇ ਨੂੰ ਆਉਣੀ ਹੈ, ਇਸ ਤਰੀਕੇ ਨਾਲ ਸਿਲਾਈ ਅੱਗੇ ਨੂੰ ਬੈਂਡ ਹੋਣਾ ਚਾਹੀਦਾ। ਇਹਨੂੰ ਇੱਥੋਂ ਅਸੀਂ ਸਿਲਾਈ ਨੂੰ ਇਸ ਤਰੀਕੇ ਨਾਲ ਸਾਫ਼ ਕਰ ਦੇਵਾਂਗੇ। ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਪੱਲੇ ਨੂੰ ਸਾਫ਼ ਕਰ ਦੇਵਾਂਗੇ। ਹੁਣ ਆਹ ਵੇਖੋ ਵੀਰੋ, ਆਹ ਸ਼ੇਪ ਆਪਣੀ ਬਣੀ ਹੈ, ਤੀਜਾ ਲੜ ਤੇ ਖੱਬੇ ਪਾਸੇ ਚੌਥਾ ਲੜ। ਹੁਣ ਜਿਹੜੀ ਆਹ ਸ਼ੇਪ ਆ, ਇਹ ਆਪਣੀ ਨਜ਼ਰ ਨਹੀਂ ਹੋਣੀ ਚਾਹੀਦੀ। ਇਸ ਤਰੀਕੇ ਨਾਲ ਅਸੀਂ ਇਹਨੂੰ ਗੁਲਾਈ ਦੇ ਵਿੱਚ ਲੈ ਕੇ ਆਵਾਂਗੇ, ਇੱਥੋਂ ਅਸੀਂ ਗੰਢ ਕਰਾਂਗੇ। ਇਹ ਪੂਰਾ ਇਹਦੇ ਅੰਦਰ ਹੋਣਾ ਚਾਹੀਦਾ। ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਕਿ ਜਿਹੜਾ ਆਹ ਲੜ ਆ ਨਾ, ਜਦੋਂ ਅਗਲਾ ਲੜ ਹੁੰਦਾ ਪਿੱਛੇ ਵਾਲਾ ਲੜ ਤੁਹਾਡਾ ਗੈਪ ਹੋ ਜਾਣਾ ਚਾਹੀਦਾ, ਪਿੱਛੇ ਵਾਲਾ ਲੜ ਤੁਹਾਡਾ ਨਹੀਂ ਸ਼ੋ ਹੋਣਾ ਚਾਹੀਦਾ। ਇਸ ਤਰੀਕੇ ਨਾਲ ਅਸੀਂ ਇਹਨੂੰ ਪਿੱਛੇ ਨੂੰ ਗੈਪ ਕਰ ਦੇਵਾਂਗੇ। ਇਹਨੂੰ ਦੱਬ ਲਗਾਵਾਂਗੇ। ਤੀਜਾ ਲੜ ਆਪਾਂ ਨੂੰ ਜ਼ਿਆਦਾ ਹੈਵੀ ਲੱਗ ਰਿਹਾ ਕਿਉਂਕਿ ਅਸੀਂ ਬੈਕ ਸਾਈਡ ਤੋਂ ਵੀ ਪੱਗ ਦੀ ਸ਼ੇਪ ਵਧੀਆ ਲੈ ਕੇ ਆਉਣੀ ਹੈ। ਇਸ ਤਰੀਕੇ ਨਾਲ ਇਹਨੂੰ ਇਹਨੂੰ ਦੱਬ ਲਗਾਵਾਂਗੇ। ਇਹ ਆਪਣੇ ਚਾਰ ਲੜ ਲੱਗ ਚੁੱਕੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਚਾਰ ਲੜ ਕੰਪਲੀਟ ਕਰ ਸਕਦੇ ਹੋ। ਰੋਜ਼ ਦਾ ਜੇ ਤੁਸੀਂ ਇੱਕ ਇੱਕ ਲੜ ਵੀ ਕਰੋ ਤਾਂ ਤੁਸੀਂ ਪੰਜਾਂ ਦਿਨਾਂ 'ਚ ਪੱਗ ਸਿੱਖ ਸਕਦੇ ਹੋ।